ਡਿਸਟ੍ਰਿਕਟ ਹੁਸ਼ਿਆਰਪੁਰ ਦੇ ਵਿੱਚ ਅ, ਅਸੀਂ ਐਫ I R ਦਰਜ ਕੀਤੀ ਸੀ ਦੋ ਸੌ ਅਠਾਸੀ ਨੰਬਰ ਸਿਟੀ ਥਾਣੇ ਦੇ ਵਿੱਚ, ਸਾਡੇ ਸੀ ਆਈ ਏ ਇੰਚਾਰਜ ਗੁਰਪ੍ਰੀਤ ਔਰ ਉਹਨਾਂ ਦੀ ਟੀਮ ਵੱਲੋਂ। ਔਰ ਇਹਦੇ ਵਿੱਚ ਅਸੀਂ ਅਜੇ ਵਾਲੀਆ ਨਾਂ ਦਾ ਇੱਕ ਬੰਦੇ ਨੂੰ ਫੜਿਆ ਸੀਗਾ ਔਰ ਉਹਦੀ ਕੋਲੋਂ ਅਪਰੋਕਸੀਮੇਟਲੀ ਜਿਹੜੀ ਰਿਕਵਰੀ ਹੋਈ ਸੀ, ਥਾਊਜ਼ੈਂਡਸ ਦੇ ਵਿੱਚ ਗੋਲੀਆਂ ਜਿਹੜੀਆਂ ਹੈਗੀਆਂ ਸੀਗੀਆਂ, ਕਰੀਬ ਵੀਹ ਹਜ਼ਾਰ ਦੇ ਕਰੀਬ ਗੋਲੀਆਂ ਤੇ ਕੈਪਸੂਲ ਉਹਦੇ ਕੋਲ ਮਿਲੇ ਸੀਗੇ। ਉਹਦੀ ਫਰਦਰ ਜਿਹੜੀ ਇੰਟਰੋਗੇਸ਼ਨ ਦੇ ਵਿੱਚ, ਉਹਦੀ ਫਾਰਵਰਡ ਲਿੰਕਸ ਦੇ ਵਿੱਚ ਤੇ ਬੈਕਵਰਡ ਲਿੰਕ ਦੇ ਵਿੱਚ, ਬੈਕਵਰਡ ਲਿੰਕ ਦੇ ਵਿੱਚ ਇੰਟਰ ਸਟੇਟ ਹੈਗਾ ਸਾਡਾ ਜਿਹੜਾ ਬੰਦਾ ਅਸੀਂ ਨੋਮੀਨੇਟ ਕੀਤਾ, ਉਹ ਆਗਰੇ ਤੋਂ ਆ, ਮਿਸਟਰ ਯਾਦਵ ਵੀ ਹੈਗੇ ਉੱਥੋਂ। ਔਰ ਫਾਰਵਰਡ ਲਿੰਕ ਦੇ ਵਿੱਚੋਂ ਅਵਤਾਰ ਹੈਗਾ ਗੜਦੀਵਾਲ ਤੋਂ, ਕਰਮਜੀਤ ਹੈਗਾ ਇੱਥੋਂ ਮਾਡਲ ਟਾਊਨ ਤੋਂ, ਚੈਨਦੀਪ, ਰਜਿੰਦਰ, ਚਰਨ, ਇਹ ਤਿੰਨੋਂ ਹੀ ਹੈਗੇ ਆ ਟਾਂਡੇ ਤੋਂ। ਔਰ ਇਹਨਾਂ ਦੇ ਕੋਲੋਂ ਟੋਟਲ ਅਸੀਂ ਇੱਕੀ ਹਜ਼ਾਰ ਛੇ ਸੌ ਇੱਕ ਕੈਪਸੂਲ ਹੈ, ਇੱਕ ਅਠਾਈ ਹਜ਼ਾਰ ਅੱਠ ਸੌ ਅ, ਗੋਲੀਆਂ ਮਾਰਕਾ ਹੈਗੀਆਂ, ਪੰਜ ਹਜ਼ਾਰ ਇੱਕ ਹੋਰ ਡਿਫਰੈਂਟ ਗੋਲੀਆਂ ਹੈਗੀਆਂ ਔਰ ਦਸ ਲੱਖ ਦੇ ਕਰੀਬ ਜਿਹੜੀ ਡਰੱਗ ਮਨੀ ਕੁਛ ਅਜੇ ਤੋਂ ਮਿਲੀ ਸੀ ਤੇ ਕੁਛ ਇਹਦੇ ਤੋਂ ਮਿਲੀ ਸੀਗੀ ਆਪਣੇ ਤੋਂ, ਜਿਹੜੇ ਟਾਂਡੇ ਵਾਲਾ ਹੈਗਾ। ਪੰਜ ਲੱਖ ਉਹਨਾਂ ਤੋਂ, ਟਾਂਡੇ ਵਾਲਿਆਂ ਤੋਂ ਪੰਜ ਲੱਖ ਮਿਲੀ ਸੀ ਅਜੇ ਦੇ ਕੋਲ। ਔਰ ਇਹਦੀ ਜਿਹੜੀ ਫਰਦਰ ਜਿਹੜੀ ਇਨਵੈਸਟੀਗੇਸ਼ਨ ਆ, ਉਹ ਗੋਇੰਗ ਔਨ ਹੈਗੀ ਆ ਔਰ ਜਿਹੜੇ ਇਹਦੇ ਫਾਰਵਰਡ ਲਿੰਕਸ ਹੈਗੇ ਆ ਔਰ ਬੈਕਵਰਡ ਲਿੰਕਸ ਹੈਗੇ ਆ, ਇਹਨੂੰ ਅਸੀਂ ਡੈਡ ਐਂਡ ਤੱਕ ਲੈ ਕੇ ਜਾਵਾਂਗੇ ਤਾਂ ਕਿ ਜਿਹੜੀ ਇਸ ਨਸ਼ੇ ਦੇ ਨੈਸ਼- ਨੈ- ਅਹ ਕੈਪਸੂਲ ਤੇ ਗੋਲੀਆਂ ਖਾ ਕੇ ਸਾਡੇ ਨੌਜਵਾਨ ਬਰਬਾਦ ਹੋ ਰਹੇ ਆ, ਉਹਨੂੰ ਅਸੀਂ ਖਤਮ ਕਰੀਏ।
ਸਰ, ਇਹ ਆਗਰੇ ਤੋਂ ਕਿਸ ਤਰ੍ਹਾਂ ਕੀ ਮੰਗਾਉਂਦੇ ਸੀ?
ਇਹਨਾਂ ਦਾ ਜਿਹੜੀ ਅ, ਸਾਡੇ ਕੋਲ ਜਿਹੜੀ ਇਨਫੋਰਮੇਸ਼ਨ ਆਈ ਸੀ ਵੀ ਇਹ ਕੋਰੀਅਰ ਦੇ ਥਰੂ ਆਪਣਾ ਜਿਹੜਾ ਹੈਗਾ ਅਜੇ ਇਹ ਕੋਰੀਅਰ ਕਰਦਾ ਸੀਗਾ ਉੱਥੋਂ ਆਗਰੇ ਵਾਲੇ ਬੰਦੇ ਨਾਲ ਇਹਦਾ ਫੋਨ ਤੇ ਲਿੰਕ ਸੀਗਾ, ਇੰਟਰਨੈਟ ਕਾਲਿੰਗ ਹੈਗੀਆਂ ਔਰ ਉਹਦੇ ਦੌਰਾਨ ਹੀ ਉੱਥੋਂ ਪਾਰਸਲ ਕਰਕੇ ਇਹਨੂੰ ਸੈਂਡ ਕਰ ਦਿੰਦਾ ਸੀਗਾ ਰਸੀਦ ਔਰ ਇੱਥੋਂ ਇਹ ਪਾਰਸਲ ਵਾਲੇ ਨੂੰ ਆਪਣੀ ਰਸੀਦ ਦਿਖਾ ਕੇ ਉਹ ਪਾਰਸਲ ਆਪਣਾ ਲੈ ਲੈਂਦਾ ਸੀਗਾ ਜਿਹੜਾ ਕੋਰੀਅਰ ਆਉਂਦਾ ਸੀਗਾ।
ਸਰ, ਕੀ ਇਹ ਕੋਈ ਪੂਰੀ ਗੈਂਗ ਸੀਗੀ ਜਾਂ ਕਿੰਨੇ ਕੁ ਇਹਦੇ ਵਿੱਚ ਬੰਦੇ?
ਦੇਖੋ, ਗੈਂਗ ਹੀ ਹੋ ਗਏ ਨਾ, ਛੇ ਤਾਂ ਹੋ ਗਏ, ਸੱਤ ਹੋਰ ਬੰਦੇ ਵੀ ਸਾਡੇ ਨੋਮੀਨੇਟ ਹੈਗੇ ਆ। ਇੱਕ ਤਰ੍ਹਾਂ ਦਾ ਨੈਟਵਰਕ ਸੀਗਾ ਇਹ ਅ, ਨਸ਼ੀਲੇ ਕੈਪਸੂਲ ਗੋਲੀਆਂ ਦਾ।
ਹੋਰ ਕਿੰਨੇ ਕੁ ਲੋਕਾਂ ਨਾਲ ਹੋਏ?
ਦੇਖੋ, ਹਾਲੇ ਤੱਕ ਜਿਹੜੇ ਸਾਡੇ ਕੋਲ ਔਨ ਰਿਕਾਰਡ ਹੈਗੇ, ਮੈਂ ਹਾਲੇ ਉਹਨਾਂ ਦਾ ਨਾਂ ਨਹੀਂ ਲਵਾਂਗਾ, ਦੋ ਤੋਂ ਤਿੰਨ ਬੰਦੇ ਹੈਗੇ ਹੋਰ ਜਿਹੜੇ ਅਸੀਂ ਹਾਲੇ ਰਾਉਂਡ ਅਪ ਕਰਨੇ ਹੈਗੇ ਆ ਔਰ ਉਹਨਾਂ ਦੀ ਫਰਦਰ ਇਨਵੈਸਟੀਗੇਸ਼ਨ 'ਚ ਜਿੱਦਾਂ ਜਿੱਦਾਂ ਸਾਡੇ ਕੋਲ ਐਵੀਡੈਂਸ ਆਈ ਜਾ ਰਹੀ ਹੈ, ਕਿਉਂਕਿ ਐਵੀਡੈਂਸ ਲਈ ਸਾਡੀਆਂ ਟੀਮਾਂ ਲੱਗੀਆਂ ਹੋਈਆਂ ਆ ਲਿੰਕ ਐਵੀਡੈਂਸ ਲਈ ਔਰ ਅ, ਕਈ ਤਰ੍ਹਾਂ ਦੀਆਂ, ਯਾਨੀ ਕਿ ਜੋ- ਜਿੱਦਾਂ ਭਾਜੀ ਹੁਣੀ ਗੱਲ ਕੀਤੀ ਆ, ਅਫਵਾਹਾਂ ਹੈਗੀਆਂ, ਐਵੀਡੈਂਸ ਹੋਏਗੀ ਸੌ ਪਰਸੈਂਟ ਉੱਥੇ ਕਰ
ਸਰ, ਜੋ ਅਜੇ ਉਹਦੇ ਤੇ ਪਹਿਲੇ ਵੀ ਕੋਈ ਪਰਚਾ ਹੈ?
ਅਜੇ ਤੇ ਪਰਚਾ ਹੈਗਾ ਅ, ਕਰਮਜੀਤ ਤੇ ਵੀ ਹੈਗਾ, ਰਜਿੰਦਰ ਤੇ ਵੀ ਹੈਗਾ।
ਸਰ, ਇਹ ਕਦੋਂ ਦੇ ਲੱਗੇ ਕੋਰੀਅਰ ਥਰੂ ਇਹ ਕਰਦੇ ਕੰਮ?
ਜਿਹੜੀ ਇਹਦੀ ਇੰਟਰੋਗੇਸ਼ਨ ਆਈ ਹੈ, ਅਪਰੋਕਸੀਮੇਟਲੀ ਇਹ ਡੇਢ ਤੋਂ ਦੋ ਸਾਲ ਤੋਂ ਇਹ ਕੰਮ ਕਰ ਰਿਹਾ।
ਸਰ, ਜਿਹੜੇ ਆਗਰੇ ਤੋਂ ਮੰਗਾ ਰਹੇ ਸੀ, ਉੱਥੇ ਵੀ ਕੋਈ ਪਰਚਾ ਵਗੈਰਾ ਹੋਵੇਗਾ, ਜਿਹੜੇ ਸਪਲਾਈ ਸਪਲਾਇਰ ਹੈਗਾ ਵਾ?
ਬਿਲਕੁਲ ਜੀ, ਨੋਮੀਨੇਟ ਅਸੀਂ ਕੀਤਾ। ਉਹ ਬੈਕਵਰਡ ਤੋਂ ਉਹਦੀ ਐਵੀਡੈਂਸ ਕਲੈਕਟ ਕਰ ਰਹੇ ਹਾਂ ਅਸੀਂ, ਜਿਹੜੇ ਅਕਾਊਂਟਸ ਪੈਸੇ ਗਏ ਆ। ਕੁਝ ਚਲੋ ਬੈਂਕ ਦੀਆਂ ਹੁੰਦੀਆਂ, ਕੁਝ ਪ੍ਰੋਬਲਮਸ ਹੁੰਦੀਆਂ, ਜਿਹੜੇ ਜਿਹੜੇ ਅਕਾਊਂਟਸ ਤੇ ਇਹਨੇ ਪੈਸੇ ਟ੍ਰਾਂਸਫਰ ਕੀਤੇ ਆ, ਪਲੱਸ ਕੋਰੀਅਰ ਵਾਲੇ ਨੂੰ ਵੀ ਕਰਾਂਗੇ ਹਾਲੇ ਅਸੀਂ।
ਹਾਂ, ਕੋਰੀਅਰ ਵਾਲੇ ਦਾ ਵੀ।
ਕੋਰੀਅਰ ਵਾਲੇ ਤੋਂ ਪੁੱਛਾਂਗੇ ਵੀ ਵਿਦਆਊਟ ਐਡਰੈਸ ਤੁਸੀਂ ਕਿਵੇਂ, ਵਿਦਆਊਟ ਆਈਡੀ ਤੁਸੀਂ ਇੱਕ ਬੰਦਾ ਆਉਂਦਾ ਆ ਤੁਹਾਡਾ, ਉਹਦੇ ਤੇ ਵੀ ਕਰਾਂਗੇ।
ਸਰ, ਇਹ ਸਿਰਫ ਸਪਲਾਈ ਕਰਦੇ ਸੀ ਕਿ ਕੋਈ ਲੋਕਲ ਦੁਕਾਨ ਵਾਲਾ ਵੀ ਫੜਿਆ ਗਿਆ, ਮੈਡੀਕਲ ਸਟੋਰ ਵਾਲਾ ਵੀ ਇਨਵੋਲਵ?
ਇਹ ਜਿਹੜਾ ਟਾਂਡੇ ਵਾਲਾ ਸ਼ਾਪ ਵਾਲਾ, ਘਰੇ ਰੱਖੇ ਹੋਏ ਇਹਨਾਂ ਨੇ ਗੋਡਾਊਨ ਬਣਾਇਆ ਹੋਇਆ ਸੀ। ਜੇ ਕੋਈ ਗਾਹਕ ਜਾਂਦਾ ਸੀ ਘਰੋਂ, ਉਹਨੂੰ ਚੁਕਾਉਂਦੇ ਸੀ, ਕਿਉਂਕਿ ਟਾਂਡੇ ਵਾਲੀ ਜਿਹੜੀ ਸਪਲਾਈ ਸੀ ਅਪ ਟੂ ਭੁਲੱਥ, ਬੇਗੋਵਾਲ ਤੱਕ ਸੀ ਔਰ ਇੱਧਰ ਦਸੂਹਾ, ਮੁਕੇਰੀਆਂ, ਕਿਉਂਕਿ ਮੇਨ ਸਪਲਾਇਰ ਇਹ ਸੀਗਾ ਮੁੰਡਾ ਜਿਹੜਾ ਕਰਮਜੀਤ ਇੱਥੋਂ ਚੱਕਦਾ ਸੀ, ਇਹਦੇ ਕੋਲ ਬਾਲੀ ਤੋਂ ਲੈਂਦਾ ਸੀ। ਕਰਮਜੀਤ ਚੱਕ ਕੇ ਇਹਨਾਂ ਨੂੰ ਫੜਾ ਸਪਲਾਈ ਦੇ ਦਿੰਦਾ ਸੀਗਾ ਟਾਂਡੇ ਵਾਲਿਆਂ ਨੂੰ। ਟਾਂਡੇ ਵਾਲੇ ਅੱਗੇ ਵੱਖ-ਵੱਖ ਦੁਕਾਨਾਂ ਤੇ ਸਪਲਾਈ ਕਰਦੇ ਸੀ।